ਬਾਪੂ, ਹੈਗੀ ਤਾਂ ਖੈਰ ਸੁੱਖ ਹੈ, ਮੈਂ ਰਿਸ਼ਤੇ ਬਾਰੇ ਕਹਿੰਦੀ ਸੀ, ਚੱਲ ਕੋਈ ਥਾਂ ਖਹਿੜਾ ਦੇਖ ਲੈਂਦੇ ਆਪਾਂ।
ਅੱਛਾ, ਨੇਹਾ ਦੇ ਰਿਸ਼ਤੇ ਬਾਰੇ।
ਹੋਰ ਹੁਣ ਮੁਟਿਆਰ ਹੁੰਦੀ ਜਾਂਦੀ, ਮੈਨੂੰ ਗਾਲਾਂ ਕੱਢੀ ਜਾਊ ਵੀ ਮਾਂ ਨੇ ਕੰਜਰੀ ਨੇ ਕੁਛ ਸਿਖਾਇਆ ਨਹੀਂ ਹੈਗਾ, ਹੈ।
ਲੈ, ਐਂ ਕਿਵੇਂ ਬੋਲੂਗੀ? ਮੈਂ ਗੁੱਤ ਪੱਟ ਕੇ ਹੱਥ 'ਚ ਨਹੀਂ ਫੜਾ ਦੂੰਗੀ?
ਨਾ ਨਾ ਪੁੱਤ, ਸਿਆਣੇ ਘਰਾਂ ਦੀਆਂ ਕੁੜੀਆਂ ਐ ਨਹੀਂ ਬੋਲਦੀਆਂ ਹੁੰਦੀਆਂ।
ਮੈਂ ਨਹੀਂ ਕਰਾਉਣਾ ਵਿਆਹ, ਤੁਸੀਂ ਐਵੇਂ ਇੰਨਾ ਤੰਗ ਹੋਈ ਜਾਂਦੇ ਹੋਗੇ।
ਹੈ ਮੇਰੀ ਧੀ ਕਮਲੀ, ਉਰੇ ਆ। ਕਿਉਂ ਨਹੀਂ ਕਰਾਉਣਾ ਤੈਂ ਵਿਆਹ? ਕੀ ਗੱਲ? ਮੈਂ ਤੈਨੂੰ ਪੁੱਛ ਕੇ ਤਾਂ ਗਿਆ, ਉਹੀ ਗੱਲ ਨਾ ਕਰਦੀ ਪੁੱਤ। ਦੇਖ, ਇੰਨਾ ਸੋਹਣਾ ਘਰ ਤੇ ਇੰਨਾ ਸੋਹਣਾ ਮੁੰਡਾ, ਜਿਹੋ ਜੀ ਮੇਰੀ ਪੋਤੀ ਹੈ ਨਾ, ਇਦੋਂ ਤਾਂ ਕਈ ਗੁਣਾ ਸੋਹਣਾ ਹੈ ਪੋਤਾ ਮੇਰਾ, ਬਾਹਲਾ ਸੋਹਣਾ ਹੈ।
ਹਾਂ ਪੁੱਤ।
ਹਾਂ।
ਬਾਪੂ ਤੇਰੇ ਵਾਸਤੇ ਬਹੁਤ ਹੀ ਸੋਹਣਾ ਘਰ-ਬਾਰ ਲੱਭ ਕੇ ਆਏ ਤੇ ਬਹੁਤ ਸੋਹਣਾ ਮੁੰਡਾ ਪੁੱਤ, ਤੇਰੇ ਵਾਂਗੂ ਪੜ੍ਹਿਆ ਲਿਖਿਆ ਉਹ ਵੀ।
ਨੇਹਾ ਪੁੱਤ, ਹੈ ਪੈ ਗਈ ਪੁੱਤ, ਹੈ ਤੂੰ ਰੋਈ ਜਾਨੀ ਹੈ ਧੀਏ, ਕਿਉਂ, ਕਾਹਤੋਂ ਰੋਈ ਜਾਂਦਾ ਮੇਰਾ ਪੁੱਤ? ਕੀ ਗੱਲ ਹੋ ਗਈ, ਦੱਸ।
ਬਾਪੂ ਜੀ, ਜੇ ਇਹੀ ਸਵਾਲ ਮੈਂ ਤੁਹਾਨੂੰ ਕਰਾਂ, ਤੁਹਾਡੇ ਕੋਲ ਜਵਾਬ ਹੈਗਾ?
ਜਵਾਬ ਤਾਂ ਨਹੀਂ ਪੁੱਤ, ਪਰ ਤੂੰ ਚਿੰਤਾ ਨਾ ਕਰ ਬੇਟਾ, ਕੋਈ ਨਹੀਂ ਮੇਰੀ ਧੀ। ਦੇਖ, ਜੇ ਤੇਰੇ ਪਿਓ ਹੁੰਦਾ ਨਾ, ਫਿਰ ਮੈਨੂੰ ਕੋਈ ਫਿਕਰ ਨਹੀਂ ਸੀ। ਹੁਣ ਮੈਨੂੰ ਪਤਾ ਹੈ ਤੇਰੇ ਪਿਓ ਦੀ ਆਤਮਾ ਤੜਫਦੀ ਫਿਰੂਗੀ, ਉਹ ਇਹ ਕਹੂਗੀ ਕਿ ਇੱਕ ਮੇਰੀ ਧੀ ਦਾ ਵਿਆਹ ਤਾਂ ਕਰ ਦਿੰਦਾ ਬਾਪੂ, ਤੂੰ ਤਾਂ ਜਿਉਂਦਾ ਸੀ, ਮੈਂ ਤਾਂ ਚੱਲ ਮਰ ਗਿਆ। ਪੁੱਤ, ਤੂੰ ਫਿਕਰ ਨਾ ਕਰ, ਮੈਂ ਤੇਰਾ ਵਿਆਹ ਨਾ ਧੂਮ-ਧਾਮ ਨਾਲ ਕਰੂੰ ਪੁੱਤ, ਕਿਸੇ ਗੱਲੋਂ ਚਿੰਤਾ ਨਾ ਕਰ। ਤੂੰ ਕਿਉਂ ਫਿਕਰ ਕਰਦਾ ਪੁੱਤ? ਜਮਾ ਨਾ ਚਿੰਤਾ ਕਰ, ਤੇਰਾ ਵਿਆਹ ਦੇਖੀਂ ਮੈਂ ਕਿੰਨਾ ਵਧੀਆ ਕਰੂੰਗਾ। ਕੋਈ
ਠੀਕ ਆ ਬਾਪੂ।
ਹਾਂ।
ਤੂੰ ਜਾ, ਕੋਈ ਨਹੀਂ।
ਹਾਂ, ਮੈਂ ਪਿੰਡ 'ਚ ਜਾ ਕੇ ਆਉਣਾ ਪੁੱਤ, ਤੂੰ ਫਿਕਰ ਨਾ ਕਰਿਆ ਕਰ ਮੇਰੀ ਧੀ। ਦੇਖੀਂ ਤਾਂ ਸਹੀ, ਤੂੰ ਤਾਂ ਦੇਖੇਂਗਾ ਵਿਆਹ ਜਦੋਂ ਕੀਤਾ ਤੇਰਾ। ਹਾਂ, ਜਮਾ ਨਾ ਚਿੰਤਾ ਕਰ ਪੁੱਤ।
ਵੇ ਰੱਬਾ, ਇੰਨਾ ਬੇਦਰਦ ਕਿਉਂ ਹੋ ਜਾਨਾ ਤੂੰ? ਪਹਿਲਾਂ ਤਾਂ ਗਰੀਬਾਂ ਨੂੰ ਧੀਆਂ ਦੇ ਦਿੰਨਾ ਤੇ ਫਿਰ ਉਹਨਾਂ ਨੂੰ ਗਰੀਬੀ 'ਚ ਮਾਰ ਦਿੰਨਾ। ਜੇ ਗਰੀਬਾਂ ਨੂੰ ਧੀਆਂ ਦੇਣੀਆਂ ਹੀ ਹੁੰਦੀਆਂ ਨੇ ਨਾ, ਤਾਂ ਉਹਨਾਂ ਨੂੰ ਵਿਆਹੁਣ ਲਈ ਕੁਛ ਨਾ ਕੁਛ ਦੇ ਦਿਆ ਕਰ। ਹੁਣ ਤੂੰ ਹੀ ਦੱਸ ਰੱਬਾ, ਮੇਰਾ ਬਾਪੂ ਮੇਰਾ ਵਿਆਹ ਕਿਵੇਂ ਕਰੂਗਾ, ਕਿਵੇਂ ਕਰੂਗਾ?
ਕਿਹਦੇ ਕੋਲੇ ਜਾ ਕੇ ਆਵਾਂ? ਪਹਿਲਾਂ ਮੈਂ ਅਰਜਨ ਕੇ ਜਾਵਾਂ ਕਿ ਕਪੂਰੇ ਕੇ ਜਾ ਕੇ ਆਵਾਂ? ਚੱਲ ਕੋਈ ਨਹੀਂ, ਪਹਿਲਾਂ ਅਰਜਨ ਕੋਲੇ ਚੱਲ। ਜੇ ਅਰਜਨ ਨੇ ਕੋਈ ਗੱਲ ਸੁਣ ਲਈ, ਸੁਣ ਲਈ, ਨਹੀਂ ਫਿਰ ਕਪੂਰੇ ਕੇ ਤੇ ਨਿਰੰਜਣ ਕੇ ਤਾਂ ਹੈਗੇ ਨੇ, ਆਪਾਂ ਉਹਨਾਂ ਦੇ ਜਾ ਵੜਾਂਗੇ। ਮੇਰੀ ਪੋਤੀ ਦਾ ਵਿਆਹ ਤਾਂ ਦੇਖੀਂ ਧੂਮ ਧਾਮ ਨਾਲ ਕਰਨਾ, ਕੋਈ ਤਾਂ ਖੈਰ ਪਾਊਗਾ ਹੀ। ਚੱਲ ਪਹਿਲਾਂ ਚੱਲ ਇਹਨਾਂ ਦੇ।
ਨਰਿੰਜਣ ਕੇ ਤਾਂ ਆ ਗਿਆ, ਆ ਗਿਆ ਨਰਿੰਜਣ ਦਾ ਘਰ। ਨਰਿੰਜਣ ਸੋ ਘਰੇ ਹੋਵੇ ਤਾਂ ਫੇਰ ਵੀ ਹੈ। ਨਰਿੰਜਣ ਸਿਆਂ, ਨਰਿੰਜਣ, ਮੈਨੂੰ ਲੱਗਦਾ ਘਰੇ ਹੀ ਨਹੀਂ ਕੋਈ। ਨਾ, ਬਾਹਰ ਲੱਗਿਆ ਪਿਆ ਹੈ। ਚਲੋ ਚਲ ਫਿਰ ਐਂ ਕਰ, ਹੁਣ ਕਪੂਰੇ ਕੇ ਚੱਲ। ਜੇ ਕਪੂਰੇ ਕੇ ਵੀ ਨਾ ਹੋਏ, ਫਿਰ ਨਾਜਰ ਤਾਂ ਕਿਧਰੇ ਗਿਆ ਹੀ ਨਹੀਂ, ਫਿਰ ਨਾਜਰ ਕੋਲੇ ਹੱਲ ਹੋਊ ਆਪਣਾ। ਚੱਲ। ਨਰਿੰਜਣ ਨੇ ਬਾਹਰ ਨਹੀਂ ਖੋਲਿਆ, ਕਪੂਰੇ ਨੇ ਜਵਾਬ ਦੇਤਾ ਤੇ ਹੁਣ ਨਾਜਰ ਰਹਿ ਗਿਆ। ਨਾਜਰ ਨਹੀਂ ਆਪਾਂ ਨੂੰ ਜਵਾਬ ਦਿੰਦਾ। ਨਾਲੇ ਨਾਜਰ ਤੋਂ ਤਾਂ ਆਪਾਂ ਕਹਿ ਕਹਾ ਕੇ ਵੀ ਲੈ ਲਾਂਗੇ, ਉਹਦੇ ਤੇ ਤਾਂ ਜ਼ੋਰ ਵੀ ਚੱਲਦਾ ਆਪਣਾ, ਉਹ ਜਵਾਬ ਹੀ ਨਹੀਂ ਦਿੰਦਾ ਪਹਿਲੀ ਗੱਲ ਤਾਂ। ਉਹ ਨਾਜਰ ਸਿਆਂ, ਨਾਜਰ ਸਿਆਂ।
ਆਇਆ ਵਿਕਰ ਸਿੰਘ, ਲੰਘਿਆ ਲੰਘਿਆ ਜਾ ਕਰੀਆਂ।
ਉਹ ਵਾਹ ਬਈ, ਹੋਰ ਸਾਰੇ ਠੀਕ ਹੋ?
ਹਾਂ ਜੀ ਹਾਂ, ਠੀਕ ਆ। ਹੋਰ ਵਿਕਰ ਸਿੰਘ ਠੀਕ ਹੈ?
ਠੀਕ ਹੈ, ਵਧੀਆ ਨਾਜਰ ਸਿਆਂ।
ਹੋਰ ਠੀਕ?
ਠੀਕ ਹੈ, ਵਧੀਆ।
ਹਾਂ, ਅੱਜ ਮੈਂ ਘਰੇ ਵੀ ਗਿਆ ਸੀਗਾ ਤੈਨੂੰ ਨੂਰਾਣੀ ਕੋਲੇ।
ਅੱਛਾ, ਘਰੇ ਗਏ ਸੀ?
ਹਾਂ, ਨੂਰਾਣੀ ਬੋਲੀ ਸੀ, ਕਹਿੰਦੇ ਕਿ ਬਾਹਰ ਗਿਆ ਹੋਇਆ ਹੈਗਾ।
ਹਾਂ, ਮੈਂ ਹੈ ਨਹੀਂ ਸੀ।
ਹਾਂ ਵਿਕਰ ਸਿੰਘ, ਕਿਵੇਂ ਹੋਣੇ ਹੋਏ?
ਨਾਜਰ ਸਿਆਂ, ਮੇਰੇ ਆਉਣੇ ਤਾਂ ਤੂੰ ਪੁੱਛ ਲੈ, ਮੈਂ ਨਾ ਆਪਦੀ ਪੋਤੀ ਦਾ ਰਿਸ਼ਤਾ ਕਰਤਾ ਕੋੜ ਧਰਮੂ।
ਅੱਛਾ। ਅੱਛਾ।
ਹਾਂ, ਤੇ ਉਹਦਾ 10 ਦਿਨਾਂ ਤੱਕ ਵਿਆਹ ਹੈ ਤੇ ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਮੈਨੂੰ 50-60 ਹਜ਼ਾਰ ਰੁਪਏ ਦੀ ਲੋੜ ਹੈ ਤੇ ਨਾਜਰ ਸਿਆਂ ਤੂੰ ਦੇ।
ਇੰਨੀ ਜਲਦੀ ਵਿਆਹ?
ਹਾਂ।
50-60 ਹਜ਼ਾਰ ਰੁਪਏ ਦੀ, ਚਲੋ ਉਹਨੂੰ ਹੋਣਾ ਤਾਂ ਹੈ ਨਹੀਂ ਹਾਲੇ, ਐਤਕੀ ਤਾਂ ਕਣਕ ਦਾ ਹੀਲਾ ਵੀ ਨਹੀਂ ਹੋਇਆ ਕੋਈ, ਕਣਕ ਨਹੀਂ ਵਧੀਆ ਹੋਈ।
ਨਾਜਰ ਸਿਆਂ, ਐਂ ਨਾ ਕਰ ਤੂੰ, ਦੇਖ ਮੈਂ ਸਾਰੇ ਪਿੰਡ ਚੋਂ ਨਾ ਤੇਰੇ ਕੋਲੇ ਆਇਆ, ਨਹੀਂ ਹੋਰ ਕਿਹੜਾ ਪਿੰਡ ਨਹੀਂ ਵੱਸਦਾ, ਪਰ ਮੈਨੂੰ ਉਮੀਦ ਹੈ ਤੇਰੇ ਤੇ ਵੀ ਨਾਜਰ ਮੈਨੂੰ ਜਵਾਬ ਨਹੀਂ ਦਿੰਦਾ। ਜੇ ਤੇਰੇ ਕੋਲੇ ਨਹੀਂ ਹੈਗੇ ਤਾਂ ਮੈਨੂੰ ਤਾਂ ਕਿਸੇ ਨਾ ਕਿਸੇ ਤੋਂ ਲੈ ਕੇ ਦੇ, ਚਾਹੇ ਥੋੜ੍ਹੇ ਬਹੁਤੇ ਆਪਦੇ ਕੋਲੋਂ ਜਿਵੇਂ ਮਰਜ਼ੀ ਕਰ ਨਾਜਰ ਸਿਆਂ।
ਹੁਣ ਤਾਂ ਫਿਰ ਵਿਕਰ ਸਿੰਘ ਹੋਣਾ ਨਹੀਂ ਹੈਗਾ ਹਾਲੇ।
ਅੱਛਾ ਨਾਜਰ ਸਿਆਂ, ਤੇਰੀ ਮਰਜ਼ੀ ਹੈ, ਮੇਰੀ ਪੋਤੀ ਦਾ ਵਿਆਹ ਹੈ।
ਗਿਆ ਤਾਂ ਮੈਂ ਵੀ ਤੇਰੀ ਪੋਤੀ ਦੇ ਵਿਆਹ ਬਾਰੇ ਗਿਆ ਸੀ ਘਰੇ, ਤੇਰੀ ਨੂੰਹ ਰਾਣੀ ਮਿਲੀ ਸੀ ਮੈਨੂੰ।
ਅੱਛਾ, ਰਿਸ਼ਤੇ ਬਾਰੇ ਗਿਆ ਸੀ?
ਹਾਂ, ਰਿਸ਼ਤੇ ਬਾਰੇ ਗਿਆ ਸੀ ਮੈਂ, ਉਹ ਮੈਨੂੰ ਕਹਿੰਦੇ ਕਿ ਬਾਪੂ ਘਰੇ ਨਹੀਂ ਹੈਗੇ, ਮੈਂ ਵਾਪਸ ਹੋ ਗਿਆ, ਉੱਥੇ ਮੁੜਿਆ ਸੀ।
ਠੀਕ ਹੈ, ਠੀਕ ਹੈ। ਦੇਖ ਨਾਜਰ ਸਿਆਂ, ਰਿਸ਼ਤਾ ਤਾਂ ਮੇਰੀ ਪੋਤੀ ਦਾ ਹੋ ਗਿਆ, ਹੁਣ ਤਾਂ ਵਿਆਹ ਦੀ ਗੱਲਬਾਤ ਹੈ, ਤੇ ਜੇ ਤੂੰ ਪੈਸੇ ਦਵਾਉਣ ਦਾ 50,000 ਰੁਪਇਆ ਕਿਸੇ ਹੋਰ ਤੋਂ ਦਵਾ ਦੇ ਯਾਰ।
ਉਹ ਤਾਂ ਚਲੋ ਵਿਕਰ ਸਿੰਘ ਬਹੁਤ ਵਧੀਆ ਹੋ ਗਿਆ, ਵਧਾਈਆਂ ਤੈਨੂੰ, ਜਿਹੜਾ ਵਧੀਆ ਹੋ ਗਿਆ, ਚੰਗਾ ਮਿਲ ਗਿਆ ਘਰ ਬਾਰ।
ਸ਼ੁਕਰ ਹੈ।
ਤੇ ਵਿਕਰ ਸਿੰਘ ਫਿਰ ਰਾਤ ਤਾਂ ਪੈਸਿਆਂ ਦਾ ਤਾਂ ਕੀ ਹੋਣਾ ਨਹੀਂ ਹਾਲੇ।
ਅੱਛਾ।
ਚਲੋ ਤੁਸੀਂ ਇੱਕ ਹੋਰ ਪੁੱਛ ਲਓ, ਕਿਸੇ ਆਂਢ ਗੁਆਂਢ ਤੋਂ ਪੁੱਛ ਲਿਓ ਤੁਸੀਂ।
ਤੁਸੀਂ ਥੋੜ੍ਹੇ ਬਹੁਤੇ ਤਾਂ ਕਰ ਦਿਓ ਜੀ, ਨਾ ਵਾਲੇ।
ਇੰਨਾ ਕਹਿ ਕੇ ਵਿਕਰ ਸਿੰਘ ਤੂੰ ਮੈਨੂੰ ਸ਼ਰਮਿੰਦਾ ਨਾ ਕਰ, ਜੇ ਮੇਰੇ ਕੋਲੇ ਹੁੰਦੇ ਨਾ ਮੈਂ ਤੇਰੇ ਥੋੜੇ ਮੋਟੇ ਹੱਲ ਕਰਦਾ।
ਚੱਲ ਠੀਕ ਹੈ ਨਾਜਰ ਸਿਆਂ।
ਠੀਕ ਆ ਵਿਕਰ ਸਿੰਘ ਕੋਈ।
ਚਲੋ ਆਪੇ ਕਰੂ ਭਗਵਾਨ, ਦੇਖੀ ਜੋ ਜਿਹੜੀ ਹੋ।
ਪਤਾ ਨਹੀਂ ਬਾਪੂ ਵਿਚਾਰਾ ਕਿੱਥੇ ਕਿੱਥੇ ਫਿਰਦਾ ਹੋਣਾਗਾ, ਉੱਤੋਂ ਸਿਖਰ ਦੁਪਹਿਰਾ, ਪਤਾ ਨਹੀਂ ਪੈਸਿਆਂ ਦਾ ਇੰਤਜ਼ਾਮ ਹੋਇਆ ਹੋਊਗਾ ਕਿ ਨਾ। ਵਿਚਾਰਾ ਉਹ ਤਾਂ ਰੋਟੀ ਵੀ ਨਹੀਂ ਖਾ ਕੇ ਗਿਆ। ਸਾਰੀ ਜ਼ਿੰਮੇਵਾਰੀ ਬਾਪੂ ਦੇ ਗਲ ਪੈ ਗਈ। ਜੇ ਅੱਜ ਉਹ ਜਿਉਂਦਾ ਹੁੰਦਾ ਤਾਂ ਕਾਹਨੂੰ ਇੰਨੇ ਦੁੱਖ ਹੁੰਦੇ, ਸਾਰੇ ਕਾਰ ਵਿਹਾਰ ਆਪਦੇ ਹੱਥੀਂ ਕਰ ਜਾਂਦਾ। ਕੀ ਕਰੀਏ?
ਮੰਮੀ ਨੂੰ ਕੀ ਹੋ ਗਿਆ? ਮੰਮੀ,
ਹਾਂ ਪੁੱਤ।
ਕੀ ਹੋ ਗਿਆ? ਤੁਸੀਂ ਰੋਈ ਕਿਉਂ ਜਾਂਦੇ ਹੋ?
ਨਾ ਨਾ ਪੁੱਤ, ਕੁਛ ਨਹੀਂ ਹੋਇਆ, ਆ ਜਾ ਬਹਿ ਜਾ।
ਪਹਿਲਾਂ ਮੈਨੂੰ ਗੱਲ ਦੱਸੋ ਕੀ ਹੋਈ ਆ?
ਪੁੱਤ, ਮੈਨੂੰ ਤੇਰੇ ਡੈਡੀ ਦੀ ਯਾਦ ਆ ਜਾਂਦੀ ਹੈ, ਮੈਂ ਤਾਂ ਤਾਂ ਰੋਣ ਲੱਗ ਜਾਂਦੀ ਹਾਂ। ਉਹ ਤਾਂ ਕੁਛ ਨਹੀਂ ਹੋਇਆ ਪੁੱਤ।
ਮੰਮੀ, ਤੁਸੀਂ ਮੈਨੂੰ ਝੂਠੇ ਦਿਲਾਸੇ ਨਾ ਦਿਆ ਕਰੋ, ਮੈਨੂੰ ਸਾਰਾ ਪਤਾ ਤੁਸੀਂ ਕਿਉਂ ਰੋਂਦੇ ਹੋ। ਮੈਨੂੰ ਤਾਂ ਕਦੇ ਕਦੇ ਐਂ ਲੱਗਦਾ ਮੈਂ ਇੱਥੇ ਜਨਮ ਲੈ ਕੇ ਨਾ ਬਹੁਤ ਵੱਡੀ ਗਲਤੀ ਕਰਤੀ।
ਨਾ ਨਾ ਪੁੱਤ, ਹੈ ਕਮਲੀ, ਨਾਲੇ ਧੀਆਂ ਤਾਂ ਕਿਸਮਤ ਵਾਲਿਆਂ ਦੇ ਹੁੰਦੀਆਂ ਨੇ। ਕਹਿੰਦੇ ਹੁੰਦੇ ਆ ਨਾ, ਧੀਆਂ ਬਿਨਾਂ ਤਾਂ ਚੁੱਲ੍ਹਾ ਵੀ ਨਹੀਂ ਸੁੱਚਾ ਹੁੰਦਾ। ਹੈ ਕਮਲੀ, ਅੱਜ ਤੋਂ ਬਾਅਦ ਨਾ ਇਹ ਗੱਲ ਕਹੀਂ, ਤੂੰ ਤਾਂ ਮੇਰੀ ਪਿਆਰੀ ਧੀ ਆ।
ਲੈ ਮੰਮੀ, ਜੇ ਮੈਂ ਕਿਸਮਤ ਵਾਲੀ ਆ ਫਿਰ ਤੁਸੀਂ ਰੋਂਦੇ ਕਿਉਂ ਰਹਿੰਦੇ ਹੋਗੇ?
ਪੁੱਤ ਕੀ ਦੱਸਾਂ ਤੈਨੂੰ, ਤੈਨੂੰ ਵੀ ਪਤਾ ਘਰ ਦੀ ਗਰੀਬੀ ਤੰਗੀਆਂ, ਰੋਣਾ ਤਾਂ ਆ ਹੀ ਜਾਂਦਾ ਨਾ ਪੁੱਤ, ਹਾਲਾਤ ਹੀ ਇਹੋ ਜਿਹੇ ਨੇ। ਚੱਲ ਕੋਈ ਨਾ, ਤੂੰ ਨਾ ਫਿਕਰ ਕਰਿਆ ਕਰ, ਅਸੀਂ ਤੇਰੇ ਸਾਰੇ ਕਾਰ ਵਿਹਾਰ ਕਰਾਂਗੇ, ਤੂੰ ਨਾ ਫਿਕਰ ਕਰ। ਬਾਪੂ ਬਸ ਆਉਂਦੇ ਹੀ ਹੋਣਾ। ਆ ਗਿਆ ਬਾਪੂ ਵੀ। ਜਾ ਨੇਹਾ, ਬਾਪੂ ਵਾਸਤੇ ਪਾਣੀ ਦਾ ਗਲਾਸ ਲੈ ਕੇ ਆ। ਜਾਏ ਬਾਪੂ?
ਹਾਂ ਭਾਈ, ਜਾ ਆਇਆ।
ਬਣਿਆ ਕੰਮ ਬਾਪੂ ਕੋਈ?
ਕੰਮ? ਹਾਂ ਹਾਂ ਭਾਈ, ਕੰਮ ਬਣ ਗਿਆ, ਕੰਮ ਸੁੱਖ ਨਾਲ ਸਾਰੇ ਹੀ ਬਣ ਗਿਆ। ਜਿੱਥੇ ਜਿੱਥੇ ਮੈਂ ਗਿਆ ਨਾ, ਸਭ ਨੇ ਹਾਂ ਕਰਤੀ, ਕੋਈ ਫਿਕਰ ਕਰਨ ਵਾਲੀ ਗੱਲ ਨਹੀਂ।
ਸ਼ੁਕਰ ਹੈ ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ। ਹੋਰ ਮੈਨੂੰ ਤਾਂ ਹੀ ਝੋਰਾ ਲੱਗਿਆ ਪਿਆ ਸੀ ਵੀ ਦਿਨ ਤਾਂ ਕੁਛ ਵੀ ਨਹੀਂ ਰਹਿ ਗਏ। ਲਿਆ ਪੁੱਤ ਪਾਣੀ।
ਉਹ ਲਿਆ ਭਾਈ ਪਾਣੀ ਲਿਆ ਨੇਹਾ, ਜਲਦੀ ਕਰ ਓਏ।
ਹੋਰ ਬਾਪੂ ਥੋੜੇ ਦਿਨ ਰਹਿ ਗਏ, ਹੁਣ ਮੈਂ ਹੀ ਕਹਿਣੀ ਆ ਤਿਆਰੀਆਂ ਹੋ ਜਾਣ ਚੱਲ ਕੁੜੀ ਦੇ ਵਿਆਹ ਦੀਆਂ।
ਸਭ ਤਿਆਰੀਆਂ ਹੋ ਜਾਣਗੀਆਂ ਭਾਈ, ਕੋਈ ਨਹੀਂ। ਊਂ ਐ ਵੀ ਮੰਡੇ ਰਹੋ ਆ, ਪੀਣਾ ਪੂਣਾ ਕਰ ਲੈਂਦੇ ਭਾਈ, ਕੋਈ ਜੇ ਮਿੱਟੀ ਮੁੱਟੀ ਫੇਰਨੀ ਆ ਉਹ ਵੀ ਫੇਰ ਲੈਂਦੇ।
ਬਸ ਬਾਪੂ ਮਿੱਟੀ ਸਵੇਰੇ ਫੇਰਾਂਗੇ, ਪੀਣਾ ਅੱਜ ਕਰਦੀ ਆ ਬਸ ਮੈਂ। ਆ ਜਾ ਆ ਜਾ ਪੁੱਤ, ਲਿਆ ਪਾਣੀ।
ਠੀਕ ਹੈ। ਤੇ ਸਾਰੇ ਕੰਮ ਹੋ ਗਏ, ਜਿੱਥੇ ਜਿੱਥੇ ਮੈਂ ਗਿਆ ਸੀ ਸਭ ਨੇ ਹਾਂ ਕਰਤੀ ਭਾਈ।
ਚੱਲ ਠੀਕ ਆ ਬਾਪੂ ਫਿਰ ਤਾਂ, ਚੱਲ ਹੁਣ ਤਾਂ ਕੋਈ ਫਿਕਰ ਨਹੀਂ ਹੈਗੀ। ਬਸ ਪੁੱਤ ਤੂੰ ਹੀ ਫਿਕਰ ਕਰੀ ਜਾਂਦੀ ਸੀ, ਬਾਪੂ ਆਪੇ ਇੰਤਜ਼ਾਮ ਕਰਿਆ ਸਾਰੇ ਪੈਸੇ ਦਾ।
ਹਾਂ ਨੇਹਾ, ਤੂੰ ਐਵੇਂ ਨਾ ਚਿੰਤਾ ਕਰਿਆ ਕਰ ਪੁੱਤ, ਅਸੀਂ ਕਾਏ ਜਾਣੇ ਤਾਂ ਹੈਗੇ ਆ ਕੰਮ ਕਰਨ ਵਾਲੇ, ਤੂੰ ਤਾਂ ਘਰ ਦਾ ਮਾੜਾ ਮੋਟਾ ਕੰਮ ਕਰ ਲਿਆ ਕਰ ਬਸ।
ਸਾਰੇ ਸ਼ੌਂਕ ਪੂਰੇ ਹੋਣਗੇ ਪੁੱਤ ਤੇਰੇ, ਸਾਰੀਆਂ ਚੀਜ਼ਾਂ ਲਿਆ ਕੇ ਦੇਵਾਂਗੇ ਹੈਂ ਤੈਨੂੰ, ਇੰਨਾ ਸੋਹਣਾ ਵਿਆਹ ਕਰਾਂਗੇ ਤੇਰਾ ਸੁੱਖ ਨਾਲ।
ਹਾਂ।
ਬਾਪੂ ਜੀ, ਤੁਸੀਂ ਤਾਂ ਸਵੇਰ ਰੋਟੀ ਵੀ ਨਹੀਂ ਖਾ ਕੇ ਗਏ।
ਹਾਂ।
ਐਂ ਕਰੋ, ਮੈਂ ਰੋਟੀ ਬਣਾਉਣੀ ਆ, ਓਨੇ ਟਾਈਮ ਤੁਸੀਂ ਆਰਾਮ ਕਰ ਲਓ।
ਠੀਕ ਹੈ ਪੁੱਤ, ਬਣਾਓ, ਭੁੱਖ ਤਾਂ ਲੱਗੀ ਹੈ ਮੈਨੂੰ ਬਹੁਤ ਜ਼ਿਆਦੇ।
ਚੱਲ ਪੁੱਤ ਮੈਂ ਬਣਵਾਉਣੀ ਆ ਤੇਰੀ ਰੋਟੀ।
ਆ ਜਾਓ ਮੰਮੀ।
ਹੋਰ ਵਿਚਾਰਾ ਬਾਪੂ ਸਵੇਰ ਦਾ ਭੁੱਖਾ।
ਮੈਂ ਇਹਨੇ ਢੂਹੀ ਸਿੱਧੀ ਕਰ ਲਾਂ, ਬਣਾ ਲਓ। ਠੀਕ ਹੈ।
ਹਾਂ ਬਾਪੂ, ਕਰਿਆ ਹੈ ਹੱਲ ਸਾਰੇ?
ਹਾਂ ਪੁੱਤ, ਹੱਲ ਕਰਿਆ ਆ, ਹੋ ਜਾਣਗੇ ਹੌਲੀ ਹੌਲੀ ਹੱਲ।
ਲੱਗਦਾ ਨਹੀਂ ਮੈਨੂੰ ਤੂੰ ਕੋਈ ਹੱਲ ਕਰਕੇ ਆਇਆ ਹੋਵੇਂਗਾ ਬਾਪੂ, ਤੇਰੀਆਂ ਅੱਖਾਂ ਦੱਸੀ ਜਾਂਦੀਆਂ ਨੇ।
ਨਹੀਂ ਪੋਤਰਿਆ, ਇਹੋ ਜਿਹੀ ਕੋਈ ਗੱਲ ਨਹੀਂ ਪੁੱਤ, ਸਾਰਾ ਕੁਛ ਹੱਲ ਹੋ ਜਾਊਗਾ। ਕੋਈ ਨਹੀਂ, ਇਹ ਐਂ ਹੁੰਦੇ ਆ, ਡਿੱਕੇ ਫੜਕੇ ਆਉਂਦੇ ਰਹਿੰਦੇ ਨੇ। ਕੋਈ ਨਹੀਂ, ਪਰਮਾਤਮਾ ਦਿਨ ਦੇ ਦਿਨ ਤਾਂ ਬੌੜ ਹੀ ਜਾਊਗਾ, ਸਭ ਹੱਲ ਹੋ ਜਾਊਗਾ।
ਬਾਪੂ, ਮੈਂ ਵੀ ਕਿੰਨਾ ਨਿਕੰਮਾ ਪੁੱਤ ਆ ਯਾਰ, ਨਾ ਕੋਈ ਕੰਮ ਕਰਦਾ, ਨਾ ਕੋਈ ਨੌਕਰੀ ਦੇ ਕਿੱਤੇ ਲੱਗਿਆ, ਮੈਂ ਵੀ ਮਜਬੂਰ ਆ ਯਾਰ।
ਬਸ ਕੀ ਕਿਹਾ ਜਾਵੇ ਪੁੱਤ, ਜੇ ਤੇਰਾ ਪਿਓ ਹੁੰਦਾ ਨਾ ਫਿਰ ਮੈਨੂੰ ਕੋਈ ਟੈਨਸ਼ਨ ਨਹੀਂ ਸੀ, ਬਰਾਬਰ ਦਾ ਤੂੰ ਵੀ ਹੋ ਗਿਆ ਸੀ। ਹੁਣ ਤੇਰੇ ਕੋਲ ਤਾਂ ਕੋਈ ਕੰਮ ਹੀ ਹੈ ਨਹੀਂ, ਤੂੰ ਕੀ ਕਰੇ? ਪਰ ਕੋਈ ਨਹੀਂ ਪੋਤਰਿਆ, ਤੂੰ ਫਿਕਰ ਨਾ ਕਰ, ਮੈਂ ਹੈਗਾ ਨਾ ਤੇਰਾ ਦਾਦਾ, ਤੂੰ ਟੈਨਸ਼ਨ ਕਿਉਂ ਲੈਂਦਾ? ਆਪਾਂ ਕਿਸੇ ਨਾ ਕਿਸੇ ਪਿੰਡ 'ਚੋਂ ਸਭ ਕੁਝ ਹੋ ਜਾਊਗਾ ਹੱਲ। ਜਾਇਆ
ਬਾਪੂ, ਮੈਨੂੰ ਤੇਰੇ ਹੀ ਸਹਾਰਾ ਬਸ।
ਕੋਈ ਨਹੀਂ ਪੁੱਤ, ਸਹਾਰਾ ਤਾਂ ਉਸ ਪਰਮਾਤਮਾ ਦਾ ਹੈ, ਪਰ ਜਿੰਨਾ ਚਿਰ ਮੈਂ ਬੈਠਾ ਨਾ, ਤੂੰ ਫਿਕਰ ਨਾ ਕਰ ਮੇਰਾ ਪੁੱਤ, ਸਭ ਕੁਝ ਕਰ ਲਾਂਗੇ, ਠੀਕ ਹੈ?
ਠੀਕ ਆ ਬਾਪੂ, ਰੋਟੀ ਖਾ ਲਈ ਤੂੰ?
ਰੋਟੀ ਖਾਣੀ ਹੈ ਪੁੱਤ, ਕੋਈ ਨਹੀਂ। ਉਹ ਐਂ ਵੀ ਰੋਟੀ ਕਿੱਥੇ ਚੰਗੀ ਲੱਗਦੀ ਹੈ ਹੁਣ, ਜਦੋਂ ਭਾਜੜਾ ਪਈ ਪਈ ਹੈ, ਦਿਨ ਤਾਂ ਸਾਰੇ 8 ਰਹਿ ਗਏ, 8 ਚੋਂ ਵੀ 7 ਹੀ ਰਹਿ ਗਏ, ਅੱਜ ਦਾ ਦਿਨ ਵੀ ਗਿਆ।
ਚੱਲ ਕੋਈ ਗੱਲ ਨਹੀਂ ਬਾਪੂ, ਉਹ ਪਰਮਾਤਮਾ ਕਰੂਗਾ, ਆਪਣੇ ਨਾਲੋਂ ਵੱਧ ਫਿਕਰ ਉਹਨੂੰ ਹੈਗੀ।
ਕੋਈ ਨਹੀਂ, ਉਹ ਤਾਂ ਹੈ ਪੁੱਤ, ਪਰ ਸੱਚੀ ਗੱਲ ਹੈ, ਜਦੋਂ ਹੱਥ ਨਾ ਪਹੁੰਚੇ ਫਿਰ ਥੂ ਕੌੜੀ ਵਾਲੀ ਗੱਲ ਹੈ।
ਤੁਸੀਂ ਰੋਟੀ ਖਾ ਲਓ।
ਕੋਈ ਨਹੀਂ, ਸੱਚੇ ਪਾਤਸ਼ਾਹ ਤੂੰ ਹੀ ਕਰਨਾ ਜੋ ਕੁਛ ਕਰਨਾ।
ਚੱਲ ਕੋਈ ਨਾ ਬਾਪੂ, ਤੁਸੀਂ ਰੋਟੀ ਖਾ ਲਓ।
ਠੀਕ ਹੈ। ਹੇ ਰੱਬਾ, ਰੱਖੀ ਸਾਡੀ ਲਾਜ, ਹਜੇ ਕਿਸੇ ਪਾਸੇ ਹੱਲ ਨਹੀਂ ਹੋਇਆ, ਤੂੰ ਹੀ ਕਰਨਾ ਭਗਵਾਨ। ਆਏ ਰੱਬਾ, ਸ਼ੁਕਰ ਹੈ ਤੇਰਾ।
ਚੱਲ ਪਾਥੀਆਂ ਤਾਂ ਸੁੱਕਣ ਲੱਗ ਗਈਆਂ।
ਬਾਈ ਵਿਕਰ ਸਾਹਿਬ ਕਰੀ। ਹਾਂ
ਆ ਜਾਓ ਬਈ।
ਭਾਈ, ਹੈਗਾ ਵਿਕਰ ਸਾਹਿਬ ਕਰੀ?
ਨਾ ਬਈ, ਬਾਪੂ ਤਾਂ ਕੰਮ ਗਿਆ ਹੋਇਆ ਹੈ ਨਹੀਂ ਘਰੇ। ਕਿਵੇਂ ਸੀ ਬਾਈ?
ਉਹ ਕੱਲ ਨਾ ਮੇਰੇ ਕੋਲ ਪੈਸਿਆਂ ਨੂੰ ਗਿਆ ਸੀ 50,000 ਰੁਪਇਆ ਲੈਣ, ਤੇ ਕੱਲ ਤਾਂ ਮੈਂ ਜੇਬ ਬੈਠਾ ਜਵਾਬ ਉਹਨੂੰ, ਕੱਲ ਤਾਂ ਬਣਿਆ ਨਹੀਂ ਕੰਮ।
ਅੱਛਾ।
ਤੇ ਮੈਂ ਪੱਪੂ ਬਾਣੀ ਨੂੰ ਪੁੱਛੇ ਸੀ ਵੀ ਉਹਦੇ ਕੋਲੇ ਮੇਰਾ ਨਾਂ ਲੈ ਦੇ ਤੇ ਪੈਸੇ ਫੜ ਲਿਓ ਜਿੰਨੇ ਕੁ ਵੀ ਚਾਹੀਦੇ।
ਅੱਛਾ, ਤੁਸੀਂ ਬਾਪੂ ਨੂੰ ਪੈਸੇ ਦਿੱਤੇ ਨਹੀਂ ਬਈ ਫਿਰ?
ਕੱਲ ਮੇਰੇ ਕੋਲੇ ਹੈ ਨਹੀਂ ਸੀ ਭਾਈ, ਮੇਰਾ ਕੱਲ ਦਾ ਬਣਿਆ ਨਹੀਂ ਹਰੇ ਪਾਸੋਂ, ਇੱਕ ਕਣਕ ਨਹੀਂ ਹੋਈ ਹੈਗੀ। ਹਾਰ ਕੇ ਮੈਂ ਫਿਰ ਉਹਨੂੰ ਪੁੱਛੇ ਪੱਪੂ ਬਾਣੀ ਨੂੰ, ਹੁਣ ਪੱਪੂ ਬਾਣੀ ਕਹਿੰਦਾ ਸੀਗਾ ਵੀ ਥੋੜੇ ਮੋਟੇ ਜਿਹੇ ਲੈ ਜੀ ਜਿੰਨੀ ਕੁ ਦੀ ਲੋੜ ਆ।
ਚੱਲ ਕੋਈ ਨਾ ਬਈ, ਮੈਂ ਲਾ ਦੂੰਗੀ ਬਾਪੂ ਨੂੰ ਸੁਨੇਹਾ।
ਹਾਂ, ਬਾਪੂ ਨੂੰ ਭੇਜ ਦੇ ਵੀ ਉਹਦਾ ਨੱਜ ਦਾ ਨਾਂ ਲੈ ਕੇ ਵੀ ਜਿੰਨੇ ਕੁ ਦੀ ਲੋੜ ਹੈਗੀ ਫੜ ਲਿਆ ਵੀ। ਚੰਗਾ।
ਠੀਕ ਹੈ, ਠੀਕ ਹੈ।
ਹਾਂ ਭਾਈ, ਚਲੋ ਠੀਕ ਹੈ ਜੀ।
ਠੀਕ, ਚਾਹ ਬਣਾ ਲੈਂਦੇ ਬਾਈ।
ਬਸ ਭਾਈ, ਧੰਨਵਾਦ।
ਫਿਰ ਬਾਪੂ ਨੇ ਸਾਨੂੰ ਕਾਹਤੋਂ ਝੂਠ ਬੋਲਿਆ, ਕਹਿੰਦਾ ਪੈਸਿਆਂ ਦਾ ਇੰਤਜ਼ਾਮ ਤਾਂ ਹੋ ਗਿਆ।
ਹਾਏ ਰੱਬਾ, ਕੀ ਹੋਈ ਜਾਂਦਾ? ਬਾਪੂ ਵੀ ਵਿਚਾਰਾ ਕੀ ਕਰੇ, ਸਾਰਾ ਬੋਝ ਉਸੇ ਤੇ ਹੀ ਪੈ ਗਿਆ। ਚੱਲ ਕੋਈ ਨਾ, ਆ ਜਾਂਦੇ ਬਾਪੂ ਨੂੰ ਮੈਂ ਗੱਲ ਕਰਦੀ ਆਂਗੀ। ਹਾਏ ਹਾਏ ਪੁੱਤ।
ਮੰਮੀ, ਕਿਵੇਂ ਚੱਕਰ ਜੇ ਖਾਂਦੀ ਹੁੰਦੀ ਆ? ਕੀ ਹੋ ਗਿਆ?
ਪੁੱਤ, ਹੋਰ ਹੀ ਚੱਕਰ ਜੇ ਆਉਣ ਲੱਗ ਗਏ।
ਕੀ ਗੱਲ ਹੋ ਗਈ? ਮੈਨੂੰ ਟੈਨਸ਼ਨ ਜੀ ਚ ਲੱਗਦੀ ਆ ਤੂੰ।
ਕੀ ਕਰਾਂ ਪੁੱਤ, ਤੈਨੂੰ ਵੀ ਪਤਾ ਹੈ, ਟੈਨਸ਼ਨ ਤਾਂ ਹੋਣੀ ਹੈ। ਦਿਨ ਕਿਹੜੇ ਰਹਿ ਗਏ ਆ, ਇੱਕ ਹਫਤਾ ਰਹਿ ਗਿਆ, ਪੈਸਿਆਂ ਦਾ ਕੋਈ ਇੰਤਜ਼ਾਮ ਨਹੀਂ ਹੋਇਆ।
ਉਹ ਨਾਲੇ ਬਾਪੂ ਕਹਿੰਦਾ ਸੀ ਹੋ ਗਿਆ ਹੱਲ ਸਾਰਾ।
ਪ੍ਰੀਤ, ਬਾਪੂ ਤਾਂ ਆਪਾਂ ਨੂੰ ਝੂਠ ਬੋਲਦਾ ਸੀ। ਤੇਰਾ ਨਾਜਰ ਤਾਇਆ ਆਇਆ ਸੀ, ਕਹਿੰਦਾ ਮੇਰੇ ਕੋਲੇ ਪੈਸਿਆਂ ਨੂੰ ਗਿਆ ਜ਼ਰੂਰ ਸੀ, ਕਹਿੰਦਾ ਪੈਸਿਆਂ ਦਾ ਇੰਤਜ਼ਾਮ ਨਹੀਂ ਹੋਇਆ ਹੈਗਾ। ਤੇਰੇ ਨਾਜਰ ਤਾਏ ਕੋਲ ਹੈ ਨਹੀਂ ਸੀ ਪੈਸਾ। ਹੁਣ ਕੀ ਕਰੀਏ, ਮੈਨੂੰ ਤਾਂ ਆਪ ਝੋਰਾ ਲੱਗਿਆ ਪਿਆਗਾ।
ਹੁਣ ਕੋਈ ਹੱਲ ਹੈ ਨਹੀਂ ਮੰਮੀ?
ਮੇਰੀ ਗੱਲ ਸੁਣ, ਆਹ ਗੱਲ ਤੂੰ ਨੇਹਾ ਕੋਲੇ ਨਾ ਕਰੀ, ਐਵੇਂ ਫਿਕਰ ਕਰੂਗੀ। ਕੋਈ ਨਾ, ਸਭ ਹੱਲ ਹੋ ਜਾਊਗਾ। ਲੈ ਫੜਾ ਦੇ ਮੈਨੂੰ ਬੱਠਲ।
ਆ ਜਾ ਮੰਮੀ, ਮੈਂ ਲੈ ਚੱਲਦਾ, ਕੋਈ ਨਾ, ਤਾਂ ਆ ਜਾ।
ਚੱਲ ਆ ਜਾ ਪੁੱਤ।
ਕੀ ਗੱਲ ਹੈ? ਤੁਸੀਂ ਕਿਵੇਂ ਉੱਠਲੇ ਜੇ ਖੜੇ ਹੋ ਤੇ ਨਾਲੇ ਮੈਨੂੰ ਦੇਖ ਕੇ ਖੜੇ ਕਿਉਂ ਹੋਗੇ? ਐਂ ਕਿਉਂ ਝਾਕੀ ਜਾਂਦੇ ਤੁਸੀਂ?
ਬਾਪੂ ਜੀ।
ਹਾਂ ਪੁੱਤ।
ਮੈਂ ਤੁਹਾਨੂੰ ਦੱਸਦੀ ਹਾਂ ਤੁਹਾਡੇ ਵੱਲ ਐਂ ਕਿਉਂ ਝਾਕ ਰਹੇ ਨੇ।
ਹਾਂ।
ਤੁਸੀਂ ਕੱਲ ਨਾਜਰ ਤਾਈ ਕੇ ਘਰੇ ਗਏ ਸੀ।
ਆਹੋ, ਗਿਆ ਸੀ ਮੈਂ। ਕਿਉਂ, ਕੀ ਗੱਲ ਹੋ ਗਈ?
ਤੇ ਉਹਨਾਂ ਨੇ ਤੁਹਾਨੂੰ ਪੈਸੇ ਨਹੀਂ ਦਿੱਤੇ ਤੇ ਤੁਸੀਂ ਸਾਨੂੰ ਘਰੇ ਆ ਕੇ ਝੂਠ ਕਿਉਂ ਬੋਲਿਆ ਕਿ ਸਾਰਾ ਇੰਤਜ਼ਾਮ ਹੋ ਗਿਆ?
ਉਹ ਕੋਈ ਨਹੀਂ ਪੁੱਤ, ਜੇ ਨਾਜਰ ਸਿੰਘ ਨੇ ਜਵਾਬ ਦਿੱਤਾ ਤਾਂ ਸਾਰਾ ਪਿੰਡ ਤਾਂ ਜਿਉਂਦਾ ਹੈ, ਪਿੰਡ ਤਾਂ ਨਹੀਂ ਮਰ ਗਿਆ। ਆਪਾਂ ਹੋਰ ਕਿਸੇ ਤੋਂ ਪੁੱਛ ਲਾਂਗੇ, ਇਹ ਕਿੱਡੀ ਕੁ ਗੱਲ ਹੈ? ਤੁਸੀਂ ਇੰਨਾ ਦਿਮਾਗ ਤੇ ਲੋਡ ਪਾ ਲਿਆ। ਕੋਈ ਗੱਲ ਨਹੀਂ ਪੁੱਤ, ਸਭ ਕੁਝ ਹੋ ਜੂ। ਲੈ ਨਾਜਰ ਨੇ ਨਹੀਂ ਦਿੱਤੇ, ਆਪਾਂ ਨੂੰ ਹੋਰ ਦੁਨੀਆ ਬਥੇਰੀ ਐ ਜਿੱਥੋਂ ਮਰਜ਼ੀ ਮੰਗ ਲਈਏ ਪੁੱਤ। ਹੈਗਾ ਮੈਂ, ਇਹ ਗੱਲ ਨਾ ਤੁਸੀਂ ਸੋਚੋ।
ਬਾਪੂ ਜੀ, ਝੂਠੇ ਦਿਲਾਸੇ ਨਾ ਦਿਓ, ਤੁਹਾਡੀਆਂ ਅੱਖਾਂ ਤੋਂ ਨਾ ਸਾਫ਼-ਸਾਫ਼ ਪਤਾ ਲੱਗ ਰਿਹਾ।
ਉਹ ਕੋਈ ਨਹੀਂ ਪੁੱਤ, ਤੇਰਾ ਵਿਆਹ ਤਾਂ ਕਰੂੰਗਾ ਨਾ ਮੈਂ, ਤੂੰ ਇੰਨਾ ਚਿੰਤਾ ਨਾ ਕਰਿਆ ਕਰ, ਸਭ ਕੁਝ ਹੋ ਜਾਊਗਾ। ਤੂੰ ਤਾਂ ਮੈਨੂੰ ਵੀ ਕਮਲਾ ਕਰ ਦਿੰਨੀ ਐ। ਰੋਇਆ ਨਾ ਕਰ ਮੇਰੀ ਧੀ। ਦੇਖ, ਜੇ ਤੇਰਾ ਪਿਓ ਹੁੰਦਾ ਫਿਰ ਮੈਨੂੰ ਕੀ ਲੋੜ ਸੀ? ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ ਪੁੱਤ, ਮੈਂ ਸਭ ਕੁਝ ਕਰਾਂਗਾ ਤੇਰੇ ਵਾਸਤੇ, ਕੋਈ ਗੱਲ ਨਹੀਂ।
ਨਾ ਨੇਹਾ, ਰੋਇਆ ਨਾ ਕਰ ਪੁੱਤ।
ਹਾਂ।
ਅਸੀਂ ਹੈਗੇ ਆ ਨਾ, ਸਾਰਾ ਕੁਝ ਕਰਾਂਗੇ।
ਹਾਂ, ਕੋਈ ਗੱਲ ਨਹੀਂ।
ਨਾਲੇ ਬਾਪੂ, ਨਾਜਰ ਵੀਰਾ ਕਹਿ ਕੇ ਗਿਆ, ਕਹਿੰਦੇ ਬਾਣੀਆ ਕੋਈ ਮਾਨਸਾ ਪੱਪੂ, ਤੁਸੀਂ ਉਹ ਤੋਂ ਪੈਸੇ ਲਿਆਓ।
ਨਾਜਰ ਕਹਿ ਕੇ ਗਿਆ?
ਹਾਂ, ਕਹਿ ਕੇ ਗਿਆਗਾ। ਉਹ ਕਹਿੰਦਾ ਚੱਲ ਜੇ ਥੋੜੇ ਬਹੁਤੇ ਦਾ ਇੰਤਜ਼ਾਮ ਹੋਇਆ ਤਾਂ ਮੈਂ ਦੇ ਦੂੰਗਾ, ਬਾਕੀ ਤੁਸੀਂ ਬਾਣੀਆਂ ਨੂੰ ਪੁੱਛ ਲਓ ਪੱਪੂ ਨੂੰ।
ਅੱਛਾ ਪੁੱਤਾ।
ਹਾਂ।
ਜੇ ਨਾਜਰ ਕਹਿ ਗਿਆ, ਮੈਨੂੰ ਭਰੋਸਾ ਤਾਂ ਸੀਗਾ ਵੀ ਨਾਜਰ ਮੇਰਾ ਹੱਲ ਕਰ ਦੂਗਾ, ਤਾਂ ਹੀ ਮੈਂ ਉਹਦੇ ਕੋਲੇ ਗਿਆ ਸੀ। ਚੱਲ ਚੰਗਾ, ਜੇ ਘਰੇ ਆ ਕੇ ਕਹਿ ਗਿਆ ਤਾਂ ਮੈਂ ਜਾਇਆ ਉਹਨਾਂ ਉਹਦੇ ਆੜਤੀਏ ਕੋਲੇ।
ਪ੍ਰੀਤ, ਬਾਪੂ ਨਾਲ ਵਗ ਜਾ ਤੂੰ ਵੀ ਪੁੱਤ।
ਚੱਲ
ਹਾਂ ਪ੍ਰੀਤ,
ਦੋਨੇ ਜਣੇ ਵਗ ਜਾਓ।
ਬਾਪੂ, ਆਪਾਂ ਚੱਲਦੇ ਆਂ।
ਆ ਜਾ ਪੁੱਤ।
ਚਾਹ ਪੀ ਕੇ ਜਾਣੀ ਆ, ਮੈਂ ਬਣਾ ਦੇਣੀ ਆ ਬਾਪੂ।
ਬਸ ਪੁੱਤ, ਹੁਣ ਮੈਨੂੰ ਕੁਛ ਨਹੀਂ ਚੰਗਾ ਲੱਗਦਾ ਜਦ ਤੱਕ ਕੋਈ ਸਮਾਨ ਨਹੀਂ ਨਾ ਘਰੇ ਆ ਜਾਂਦਾ। ਮੇਰੀ ਧੀ ਨੂੰ ਵੀ ਦੇਖ ਕਿੰਨਾ ਫਿਕਰ ਹੋਇਆ ਪਿਆ। ਕੋਈ ਨਾ ਪੁੱਤ, ਤੂੰ ਫਿਕਰ ਨਾ ਕਰਿਆ ਕਰ, ਬੈਠੋ ਘਰ ਦਾ ਕੰਮ ਕਰੋ। ਆ ਪ੍ਰੀਤ, ਆਪਾਂ ਚੱਲੀਏ।
ਚੱਲ ਬਾਪੂ।
ਪੱਪੂ ਬਾਣੀਏ ਕੋਲੇ ਕਹਿ ਕੇ ਗਿਆ।
ਹਾਂ, ਪੱਪੂ ਬਾਣੀਏ ਕੋਲੇ ਗਿਆ ਸੀ ਬਾਪੂ।
ਚੱਲ ਫਿਰ, ਚੱਲ ਆਪਾਂ ਜਾ ਆਉਂਦੇ ਹਾਂ।
ਨਾ ਲਾਡੋ, ਤੂੰ ਕਾਹਤੋਂ ਰੋਨੀ ਐ? ਬਹਿ ਜਾ। ਦੇਖ, ਤੇਰੇ ਬਾਪੂ ਪੈਸੇ ਲੈ ਕੇ ਆਊਗਾ, ਚੰਗਾ? ਰੋ ਨਾ ਤੂੰ, ਨਾ ਫਿਕਰ ਕਰਿਆ ਕਰ, ਬਾਪੂ ਹੈਗਾ ਨਾ ਆਪਣਾ, ਰੋ ਨਾ।
ਰਾਮ ਰਾਮ ਬਾਬੂ ਜੀ।
ਰਾਮ ਰਾਮ ਬਿੱਕਰ ਸਿਆਂ, ਠੀਕ ਹੈ?
ਹਾਂਜੀ ਠੀਕ ਹੈ ਜੀ, ਠੀਕ ਹੈ।
ਹੋਰ ਕਿਵੇਂ ਆਉਣਾ ਹੋਇਆ?
ਬਾਬੂ ਜੀ, ਮੈਂ ਤਾਂ ਇੱਕ ਹੱਥ ਬੰਨ੍ਹ ਕੇ ਬੇਨਤੀ ਹੋਇਆ, ਮੇਰੀ ਪੋਤੀ ਦਾ ਵਿਆਹ ਹੈ ਜੀ ਅਤੇ ਹਾਂ ਮੈਂ ਤਾਂ ਤੁਹਾਡੇ ਕੋਲੋਂ 50,000 ਰੁਪਈਆ ਲੈਣ ਆਇਆ ਜੀ।
ਅੱਛਾ। ਨਾ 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 ਬਿੱਕਰ ਸਿਆਂ, ਪੈਸਾ ਕਿੱਥੇ, ਇੰਨਾ ਮੰਦਾ ਚੱਲ ਰਿਹਾ ਹੈਗਾ।
ਐਂ ਨਾ ਕਰੋ ਜੀ।
ਨਾ ਬਿੱਕਰ ਸਿਆਂ, ਪੈਸੇ ਦਾ ਮਸਲਾ ਹੱਲ ਹੁੰਦਾ ਨਹੀਂ ਕਿਸੇ ਪਾਸੋਂ। ਪਹਿਲਾਂ ਦੇਖ ਕਿੰਨੇ ਘਰਾਂ ਕੋਲੇ ਪੈਸੇ ਖੜੇ ਆ ਸਾਡੇ।
ਉਹ ਤਾਂ ਠੀਕ ਹੈ ਜੀ, ਮੇਰੀ ਪੋਤੀ ਦਾ ਵਿਆਹ ਹੈ ਜੀ, ਤੁਸੀਂ ਮੇਰੀ ਇੱਜ਼ਤ ਰੱਖੋ।
ਹੈਂ?
ਮੈਂ ਸਾਰੇ ਪਿੰਡ 'ਚ ਗੇੜੇ ਦੇ ਲਏ, ਪਰ ਮੈਨੂੰ ਨਾ ਨਾਜਰ ਸਿੰਘ ਨੇ ਤੁਹਾਡੇ ਕੋਲੇ ਭੇਜਿਆ ਜੀ।
ਨਹੀਂ ਨਹੀਂ ਬਿੱਕਰ ਸਿਆਂ, ਇੱਜ਼ਤ ਤਾਂ ਦੇਖ ਅਸੀਂ ਸਾਰੇ ਹੀ ਰੱਖਦੇ ਆ ਰਹੇ ਹੈਗੇ। ਗੱਲ ਇੱਜ਼ਤ ਦੀ ਨਾ, ਸਾਡੀ ਵੀ ਇੱਜ਼ਤ ਹੈ ਨਾ। ਹੁਣ ਜਦੋਂ ਐ ਮੰਨ ਕੇ ਚੱਲੋ ਵੀ ਪੈਸਾ ਕੋਈ ਮੋੜਦਾ ਨਹੀਂ, ਕਿੰਨਾ ਮੰਦਾ ਚੱਲ ਰਿਹਾ ਅੱਗੋਂ।
ਨਹੀਂ ਜੀ, ਸੁੱਖ ਨਾਲ ਮੇਰੇ ਪੁੱਤ ਨੂੰ ਹੁਣ ਕੋਈ ਨਾ ਕੋਈ ਨੌਕਰੀ ਮਿਲ ਜਾਣੀ ਹੈ। ਕਿਉਂ ਪੁੱਤ?
ਹਾਂਜੀ ਹਾਂਜੀ, ਮੈਨੂੰ
ਉਹ ਨੌਕਰੀ ਦਾ ਬਿੱਕਰ ਸਿਆਂ ਕਦੋਂ ਮਿਲਣੀ ਹੈ, ਕਦੋਂ ਪੈਸੇ ਮੋੜਨੇ ਆ, ਸਾਡਾ ਵੀ ਕੋਈ ਹੱਲ ਉਦੋਂ ਤੇ ਅਸੀਂ ਕਿੱਥੋਂ ਹੱਲ ਕਰਾਂਗੇ?
ਤੁਸੀਂ ਐਂ ਨਾ ਕਰੋ ਜੀ, ਦੇਖੋ ਮੇਰੀ ਪੋਤੀ ਦਾ ਕਾਰਜ ਹੈ ਵੀ ਸਿਰੇ ਲਵਾਓ ਤੁਸੀਂ। ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਤੁਹਾਡੇ ਪੈਰੀਂ ਹੱਥ ਲਾ ਦੇਣੇ।
ਨਹੀਂ ਨਹੀਂ ਬਿੱਕਰ ਸਿਆਂ, ਪੈਰੀ ਹੱਥ ਲਾਉਣੇ ਦਾ ਕੋਈ ਗੱਲ ਨਹੀਂ। ਪਹਿਲਾਂ ਅਸੀਂ ਕਿੰਨੇ ਘਰਾਂ ਨੂੰ ਆਧਾਰ ਸਮਾਨ ਚੁਕਾਈ ਬੈਠੇ ਹੈਗੇ, ਕਿਸੇ ਨੇ ਹਾਲੇ ਤੱਕ ਪੈਸਾ ਨਹੀਂ ਮੋੜਿਆ ਸਾਡਾ।
ਫਿਰ ਸਾਨੂੰ ਵੀ ਦੇ ਦਿਓ ਜੀ, ਤੁਸੀਂ ਐਂ ਨਾ ਕਰੋ, ਅਸੀਂ ਨਹੀਂ ਤੁਹਾਡਾ ਇੱਕ ਇੱਕ ਪੈਸਾ ਨਹੀਂ ਰੱਖਦੇ, ਵਿਆਜ ਵੀ ਦੇ ਦਿਆਂਗੇ ਬਾਊ ਜੀ।
ਅਸੀਂ ਫਿਰ ਕਿਵੇਂ ਯਕੀਨ ਕਰ ਲਈਏ ਜੀ? ਪਹਿਲਾਂ ਉਹਨਾਂ ਨੇ ਵੀ ਸਾਡੇ ਇਹੀ ਕੁਛ ਕਹਿ ਕੇ ਲੈ ਗਏ ਸਾਤੋਂ ਪੈਸੇ।
ਯਕੀਨ ਤਾਂ ਫਿਰ ਹੁਣ ਪਰਮਾਤਮਾ ਹੈ ਜੀ ਵਿਚਾਲੇ ਆਪਣੇ, ਤੁਹਾਡਾ ਚਿੱਤ ਮਨ ਦਾ ਦੇਖ ਲਓ ਜੀ, ਕਿਰਪਾ ਕਰੋ ਸਾਡੇ।
ਨਾ ਚਿੱਤ ਮੰਨਦਾ ਤਾਂ ਬਿੱਕਰ ਸਿਆਂ ਦੇਖ, ਸਾਡਾ ਫੋਨ ਹੀ ਪੈਂਦਾ ਕਿਸੇ ਪਾਸੇ ਹੈਂ। ਪਹਿਲਾਂ
ਤੁਸੀਂ ਐਂ ਨਾ ਕਰੋ ਜੀ, ਕਰ ਦਿਓ ਜੀ, ਜਦੋਂ ਮੇਰੀ ਨੌਕਰੀ ਲੱਗ ਗਈ ਮੈਂ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੂੰਗਾ।
ਹਾਂ ਹਾਂ,
ਉਹ ਕਾਕਾ ਨੌਕਰੀ ਲੱਗੇ ਨਾ ਲੱਗੇ, ਉਹਨਾਂ ਚਿਰ ਅਸੀਂ ਕਿੱਥੋਂ ਲੈ ਕੇ ਆਵਾਂਗੇ?
ਨਹੀਂ ਜੀ, ਇਹ ਵਧੀਆ ਪੜ੍ਹਾਈ ਕਰਦਾ ਸਾਡਾ
ਗੱਲ ਤਾਂ ਇਹ ਵੀ ਹੈ ਨਾ।
ਨਾ, ਇੱਕ ਮਹੀਨੇ ਦੇ ਵਿੱਚ ਮੇਰੀ ਨੌਕਰੀ ਲੱਗ ਜੂਗੀ ਜੀ।
ਮੁੰਡਾ।
ਨਾ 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 ਕਾਕਾ, ਐ ਨਹੀਂ ਹੁੰਦਾ ਹੁੰਦਾ ਇਹ। ਅਸੀਂ ਵੀ ਅੱਗੇ ਕੋਈ ਕਿਤੋਂ ਸਮਾਨ ਚੱਕ ਨਹੀਂ ਹੁੰਦਾ ਅਸੀਂ ਵੀ।
ਉਹ ਤਾਂ ਖੈਰ ਠੀਕ ਹੈ ਜੀ। ਅਤੇ ਨਾਲੇ ਫਿਰ ਬਾਊ ਜੀ, ਨਾਜਰ ਸਿੰਘ ਨੇ ਵੀ ਸਾਨੂੰ ਕਿਸੇ ਗੱਲ ਨਹੀਂ ਭੇਜਿਆ, ਉਹ ਮਾੜਾ ਮੋਟਾ ਤੁਸੀਂ ਕਿ ਉਹਨੂੰ ਨਾਲ ਲੈ ਕੇ ਆਈਏ ਜੀ।
ਉਹ ਨਾਜਰ ਸੁਣੋ ਤਾਂ ਪਹਿਲਾਂ ਤਿੰਨ ਬੰਦੇ ਹੋਰ ਭੇਜੇ ਸੀ, ਉਹਨਾਂ ਕਨੀ ਪੈਸੇ ਦੇ ਖੜੇ ਸਾਰਿਆਂ ਕਨੀ।
ਉਹ ਤਾਂ ਖੈਰ ਠੀਕ ਹੈ ਜੀ, ਸਾਨੂੰ ਤਾਂ ਕਹਿੰਦਾ ਸੀ ਜਵਾਬ ਨਹੀਂ ਦਿੰਦਾ ਬਾਬੂ ਫਿਰ।
ਨਾ ਜਵਾਬ ਤਾਂ ਕਿਸੇ ਨੂੰ ਹੈ ਹੀ ਨਹੀਂ, ਚੀਜ਼ ਆਪਣੇ ਕੋਲੇ ਹੋਵੇ ਫਿਰ ਤਾਂ ਜਵਾਬ ਹੈ ਹੀ ਨਹੀਂਗਾ।
ਉਹ ਤਾਂ ਠੀਕ ਹੈ।
ਜਦੋਂ ਕੋਈ ਪਿਛਲਾ ਮੁੜੂਗਾ ਫੇਰ ਹੀ ਅੱਗੇ ਦੇਵਾਂਗੇ ਅਸੀਂ।
ਫਿਰ ਹੁਣ ਕਿਵੇਂ ਕਰੀਏ ਪੁੱਤ?
ਦੇਖ ਲਓ ਜੀ, ਮਿੰਨਤ ਵਾਲੀ ਗੱਲ ਹੀ ਹੈ ਜੀ।
ਦੇਖ ਲਓ ਵੀ ਦੇਖ ਬਿੱਕਰ ਸਿੰਘ, ਅਸੀਂ ਤਾਂ ਇੱਕ ਕੰਮ ਤੇ ਤੈਨੂੰ ਪੈਸਾ ਦਵਾ ਸਕਦੇ ਆਂਗੇ।
ਹਾਂ,
ਅਸੀਂ ਵੀ ਗਾਹਾਂ ਤੋਂ ਲੈ ਕੇ ਦੇਣੇ ਹੁੰਦੇ ਆ ਕਿ ਸਾਡੇ ਕੋਲ ਕਿਹੜਾ ਆਪਦੀ ਮਸ਼ੀਨ ਲੱਗੀ ਹੈਗਾ ਇਹਦੀ।
ਜਿਵੇਂ ਮਰਜ਼ੀ ਕਰੋ ਜੀ, ਮੈਨੂੰ 50,000 ਦਾ ਹੱਲ ਕਰੋ, ਜਿਵੇਂ ਮਰਜ਼ੀ ਕਰੋ ਜੀ।
ਠੀਕ
ਦੱਸੋ।
ਨਾ ਨਾ ਹੱਲ ਤਾਂ ਬਿੱਕਰ ਸਿੰਘ ਫਿਰ ਕੋਈ ਤੈਨੂੰ ਚੀਜ਼ ਰੱਖਣੀ ਪੈਣੀ ਆ ਆਪਦੀ।
ਚੀਜ਼ ਰੱਖਣੀ ਪੈਣੀ ਹੈ? ਚੀਜ਼ ਤਾਂ ਜੀ ਫਿਰ ਮੇਰੇ ਕੋਲ ਇਹੋ ਜਿਹੀ ਤਾਂ ਕੋਈ ਹੈ ਨਹੀਂ ਜਿਹੜੀ ਚੀਜ਼ ਮੈਂ ਤੁਹਾਡੇ ਕੋਲ ਰੱਖਦਾ। ਦੱਸੋ ਤਾਂ ਸਹੀ ਵੀ ਕੀ ਰੱਖਾਉਣਾ ਜੀ।
ਨਾਜਰ ਸਿੰਘ ਫਿਰ ਤੂੰ ਦੇਖ, ਤੇਰੇ ਕੋਲੇ ਕੋਈ ਗਹਿਣਾ ਗੱਪਾ ਪਿਆ ਹੋਣਾ।
ਗਹਿਣਾ ਗੱਪਾ ਵੀ ਨਹੀਂ ਮੇਰੇ ਕੋਲ ਤਾਂ ਕੋਈ ਹੈਗਾ, ਤੇ ਜ਼ਮੀਨ ਵੀ ਮੇਰੇ ਕੋਲ ਤਾਂ 2-2.5 ਵਿੱਘੇ ਹੀ ਆ ਸਾਰੇ।
ਫਿਰ ਕੁਛ ਨਾ ਕੁਛ ਤਾਂ ਰੱਖਣੇ ਪਊ, ਦੇਖ ਜਾਮਣ ਤਾਂ ਦੇਣੀ ਪਊਗੀ।
ਫਿਰ ਮੇਰੇ ਕੋਲ ਤਾਂ ਜੀ ਕੋਈ ਚੀਜ਼ ਨਹੀਂ ਹੈ ਰੱਖਣ ਨੂੰ। ਪੈਸੇ ਦੇਣੇ ਨਾ ਦੇਣੇ ਉਹ ਤੁਹਾਡੀ ਮਰਜ਼ੀ ਹੈ ਜੀ।
ਨਾ ਦੇਖ, ਤੈਨੂੰ ਕੋਈ ਜਵਾਬ ਨਹੀਂ, ਪਿੰਡ ਦਾ ਬੰਦਾ ਹੈ ਤੂੰ, ਅਸੀਂ ਵੀ ਸਾਰੀ ਉਮਰ ਤੁਹਾਡੇ ਨਾਲ ਵਰਤਣਾ ਹੈ।
ਬਸ ਫਿਰ ਮੈਂ ਕਿਹੜਾ ਪਿੰਡ ਚੋਂ ਕਦੇ ਕੋਈ ਲਾਂਭਾ ਦਵਾਇਆ ਜੀ ਤੁਹਾਨੂੰ?
ਹੈਂ
ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਮੈਨੂੰ।
ਨਾ ਚੰਗੀ ਤਰ੍ਹਾਂ ਜਾਣਦੇ, ਦੇਖ ਜ਼ਿੰਮੇਵਾਰੀ ਤਾਂ ਲੈਣੀ ਪੈਂਦੀ ਹੈ।
ਠੀਕ ਹੈ ਜੀ।
ਹੈਂ ਫਿਰ ਤੂੰ ਸਾਨੂੰ ਐਂ ਕਰ, ਜੇਕਰ ਨੂੰ ਕੋਈ ਚੀਜ਼ ਤਾਂ ਤੇਰੇ ਕੋਲੇ ਹੋਊਗੀ।
ਮੇਰੇ ਕੋਲੇ ਹੁਣ ਮੈਂ ਤਾਂ ਇਕੱਲਾ ਜਾਨ ਦੀ ਜਾਨ ਹੀ ਬੈਠਾ, ਜਾਮ ਨਹੀਂ ਹੈ ਮੇਰੀ ਤਾਂ ਜ਼ਬਾਨ ਹੈ ਜੀ, ਜ਼ਬਾਨ ਮੇਰੀ ਪੂਰੀ ਸਿਰੇ ਚੜਾਵਾਂਗੇ ਜੀ।
ਕੱਲੀ ਜ਼ਬਾਨ ਤੇ ਤਾਂ ਕੰਮ ਚੱਲਦਾ ਵੀ ਨਹੀਂ ਹੈਗਾ ਵਿਕਰ ਸਿੰਘ, ਤੂੰ ਆਪ ਸਿਆਣਾ ਹੈ।
ਤੁਹਾਨੂੰ ਕੀ ਲੱਗਦਾ ਜੀ ਵੀ ਕੀ ਰੱਖੀਏ?
ਫਿਰ ਤੂੰ ਸਾਨੂੰ ਐਂ ਕਰ, ਇੱਕ ਤੇਰੀ ਮੁੱਛ ਦਾ ਵਾਲ ਦੇ ਜਾ ਸਾਨੂੰ।
ਹੈਂ, ਮੁੱਛ ਦਾ ਵਾਲ? ਬਾਬੂ ਇਹ ਕੀ ਕਹੀ ਜਾਂਦਾ ਤੂੰ?
ਨਹੀਂ ਨਹੀਂ ਵਿਕਰ ਸਿੰਘ ਤਾਂ ਗੁੱਸਾ ਹੀ ਕਰ ਗਿਆ।
ਗੁੱਸਾ ਕਰਾਂ ਨਾ, ਮੇਰੀ ਅਣਖ ਦੀ ਗੱਲ ਹੈ ਇਹ। ਜੇ ਮੈਂ ਤੈਨੂੰ ਮੁੱਛ ਦਾ ਵਾਲ ਹੀ ਦੇਤਾ ਤਾਂ ਮੇਰੇ ਪੱਲੇ ਕੀ ਰਹਿ ਜੂ? ਮੇਰੀ ਤਾਂ ਇੱਜ਼ਤ ਹੀ ਪੱਟੀ ਜਾਣੀ ਹੈ ਬਾਊ ਜੀ। ਪੈਸੇ ਦੇਣੇ ਨਾ ਦੇਣੇ ਉਹ ਤੇਰੀ ਮਰਜ਼ੀ ਹੈ, ਪਰ ਮੁੱਛ ਦੇ ਵਾਲ ਬਾਰੇ ਕਿਸੇ ਨੂੰ ਹੋਰ ਵੀ ਨਾ ਕਹਿ ਦਿਓ ਬਾਊ ਜੀ।
ਨਹੀਂ ਨਹੀਂ ਵਿਕਰ ਸਿੰਘ, ਗਰਮ ਨਾ ਹੋ ਤੂੰ, ਬੈਠ ਬੈਠ, ਤੈਨੂੰ ਸਾਰਾ ਕੁਝ ਮਿਲੂ।
ਹੈਂ?
ਮੈਂ ਤੈਨੂੰ ਤਾਂ ਪਰਤਿਆਉਂਦਾ ਸੀਗਾ, ਤੈਨੂੰ ਸਾਰਾ ਕੁਝ ਮਿਲੂਗਾ, ਕੋਈ ਗੱਲ ਨਹੀਂ।
ਅੱਛਾ,
ਜਿਹੜਾ ਬੰਦਾ ਉਹਦੀ ਮੁੱਛ ਦਾ ਵਾਲ ਨਹੀਂ ਦੇ ਸਕਦਾ, ਉਹ ਪੈਸੇ ਕਿਵੇਂ ਦੱਬ ਲੂ ਦੇ?
ਪੈਸਾ ਤੁਹਾਡਾ ਰੱਖਦੇ ਨਹੀਂ ਅਸੀਂ।
ਉਹ ਪੈਸਾ ਦੱਬ ਨਹੀਂ ਸਕਦਾ। ਮੈਂ ਤਾਂ ਤੈਨੂੰ ਪਰਤਿਆਵਾ ਲੈਂਦਾ ਸੀ ਤੇਰਾ ਵੀ ਬੰਦਾ ਇਹ ਭੱਜਦਾ ਤਾਂ ਨਹੀਂ ਕਿਤੇ ਜ਼ਬਾਨ ਤੋਂ।
ਠੀਕ ਹੈ ਜੀ, ਧੰਨਵਾਦ ਜੀ,
ਪੈਸੇ ਤੈਨੂੰ ਮਿਲ ਜਾਣਗੇ, ਕੋਈ ਗੱਲ ਨਹੀਂ।
ਸ਼ੁਕਰ ਹੈ ਜੀ, ਸ਼ੁਕਰ ਹੈ ਬਾਊ ਜੀ।
ਪੈਸੇ ਦੱਸੋ ਕਦੋਂ ਚਾਹੀਦੇ ਆ, ਉਦੋਂ ਪੈਸੇ ਆ ਕੇ ਦੁਬਾਰੇ ਲੈ ਜੀ।
ਪੈਸੇ ਤਾਂ ਜੀ ਬਸ ਮੇਰੀ ਤਾਂ ਪੋਤੀ ਦਾ ਹੁਣ ਹਫ਼ਤਾ ਹੀ ਹੈ ਜੀ, ਅਸੀਂ ਸਾਰਾ ਸਮਾਨ ਲਿਆਉਣਾ, ਸਾਡੇ ਕੋਲ ਤਾਂ ਇੱਕ ਪੰਜੀ ਵੀ ਹੈ ਨਹੀਂ।
ਹੁਣ ਚਾਹੀਦੇ ਤਾਂ ਉਹ ਦੇਖ ਲਓ।
ਬਸ ਕਿਰਪਾ ਕਰ ਦਿਓ, ਬਸ ਮੇਰੇ ਲਈ ਤਾਂ ਤੁਸੀਂ ਰੱਬ ਹੋ ਬਾਬੂ ਜੀ।
ਤੁਸੀਂ ਦੱਸੋ ਵੀ ਸਾਨੂੰ ਪੈਸੇ ਨੂੰ ਪੈਸਾ ਦੇਣਾ ਅਸੀਂ ਜਾਂ ਕੋਈ ਸਮਾਨ ਚੁਕਾਈਏ?
ਮੈਂ ਤਾਂ ਕਹਿੰਦਾ ਸਮਾਨ ਹੀ ਨਾ ਲੈ ਲਈਏ।
ਇਹ ਵੀ ਬਾਪੂ ਠੀਕ ਆ।
ਹਾਂ
ਜਿਹੜੇ ਸਮਾਨ ਦੀ ਜ਼ਰੂਰਤ ਹੋਈ ਦੱਸ ਦਿਓ। ਪਿੰਡ ਦਾ ਬੰਦਾ ਤੂੰ ਐਡੀ ਵੱਡੀ ਜ਼ਿੰਮੇਵਾਰੀ ਲਈ ਹੈ ਨਾ ਸਾਰੇ ਕਾਹੇ ਦੀ।
ਬਸ ਠੀਕ ਹੈ ਜੀ,
ਜਿਹੜਾ ਬੰਦਾ ਸਾਡੇ ਕੋਲ ਮੁੱਛ ਦਾ ਵਾਲ ਨਹੀਂ ਰੱਖ ਸਕਦਾ, ਠੀਕ ਹੈ, ਉਹ ਅੱਗੇ ਭੱਜੂ ਕਿਵੇਂ ਆਪਦੇ ਕਰਾਰ ਤੋਂ?
ਠੀਕ ਹੈ ਜੀ। ਨਾ ਨਾ, ਮੈਂ ਕਿਸੇ ਪਾਸੇ ਨਾ ਮੇਰਾ ਪੁੱਤ ਭੱਜੇ ਨਾ ਮੈਂ ਭੱਜਾਂ ਜੀ, ਤੇ ਅਸੀਂ ਤੁਹਾਡਾ ਪੰਜੀ ਪੰਜੀ ਦੇਵਾਂਗੇ। ਤੇ ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਸਮਾਨ ਹੀ ਭੇਜ ਦਿਓ ਜੀ ਮੇਰੀ ਧੀ ਦੇ ਵਿਆਹ 'ਚ।
ਨਾ ਤੈਨੂੰ ਸਮਾਨ ਮਿਲ ਜੂ ਬਿੱਕਰ ਸਿੰਘ, ਦੇਖ ਤੂੰ ਘਬਰਾ ਨਾ, ਠੀਕ ਹੈ?
ਠੀਕ ਹੈ ਜੀ, ਠੀਕ,
ਚੁੱਪ ਕਰਕੇ ਆਪਦੀ ਧੀ ਦੇ ਪੋਤੀ ਦਾ ਵਿਆਹ ਕਰ, ਤੈਨੂੰ ਸਾਰਾ ਸਮਾਨ ਤੇਰੇ ਘਰੇ ਪਹੁੰਚ ਜੂਗਾ।
ਹਾਂ ਸ਼ੁਕਰ ਹੈ, ਸ਼ੁਕਰ ਹੈ ਬਾਊ ਜੀ, ਬਾਲਾ ਬਾਲਾ ਧੰਨਵਾਦ ਜੀ ਤੁਹਾਡਾ, ਸ਼ੁਕਰ ਹੈ ਜੀ। ਕੱਲ੍ਹ ਨੂੰ ਭੇਜ ਦੋਗੇ ਜੀ?
ਕੱਲ ਨੂੰ ਸਮਾਨ ਪਹੁੰਚ ਜੂ ਤੁਹਾਡੇ ਘਰੇ।
ਸ਼ੁਕਰ ਹੈ, ਸ਼ੁਕਰ ਹੈ ਬਾਊ ਜੀ, ਸ਼ੁਕਰ ਹੈ ਰੱਬਾ ਤੇਰਾ। ਚੱਲ ਪੁੱਤ ਓਏ, ਚੰਗਾ ਜੀ ਬਾਊ ਜੀ, ਰਾਮ ਰਾਮ ਜੀ।
ਰਾਮ ਰਾਮ ਜੀ, ਰਾਮ ਰਾਮ।
ਹਾਂ ਹਾਂ, ਲੈ ਹੁਣ ਦੱਸ ਦੇ ਨਾ ਤਾਂ ਤੇਰੀ ਮਾਂ ਨੂੰ ਨਾਲੇ ਨੇਹਾ ਨੂੰ, ਉਹਨਾਂ ਨੂੰ ਦੱਸ ਕੇ ਹੁਣ ਸਾਰਾ ਕੰਮ ਹੋ ਗਿਆ।
ਹੱਲ ਹੋ ਗਿਆ ਹੁਣ ਸਾਰਾ।
ਮੰਮੀ, ਬਾਪੂ ਹੁਣੀ ਆ ਗਏ, ਹੱਲ ਹੋ ਗਿਆ ਹੋਊਗਾ ਨਾ?
ਇਹ ਤਾਂ ਇਹ ਟੈਨਸ਼ਨ 'ਚ ਹੀ ਬੈਠੇ ਨੇ ਬਾਪੂ।
ਲਾਹੌਰ ਕਿਉਂ ਪੁੱਤ, ਟੈਨਸ਼ਨ ਕਾਹਤੋਂ ਲੈਤੀ ਹੈ? ਉਹ ਮੇਰੀ ਧੀ, ਖੜੇ ਹੋ, ਪਾਣੀ ਪੂਣੀ ਪਿਆਓ, ਸਾਰੇ ਹੱਲ ਹੋ ਗਏ ਪੁੱਤ। ਸੱਚੀ ਗੱਲ ਕਹਿਣਾ, ਹੁਣ ਮੈਂ ਝੂਠ ਨਹੀਂ ਮਾਰਦਾ। ਕੱਲ ਨੂੰ ਸਮਾਨ ਆਜੂ ਸਾਰਾ ਆਪਣੇ ਘਰੇ।
ਹਾਂ ਬਾਪੂ, ਸਾਰਾ ਹੱਲ ਹੋ ਗਿਆ।
ਹਾਂ ਤੁਸੀਂ ਐਂ ਕਰੋ, ਥਾਂ ਕਰੋ ਸਮਾਨ ਧਰਨ ਨੂੰ, ਘਿਓ ਵਾਲੇ ਪੀਪੇ, ਨਾਲੇ ਖੰਡ, ਨਾਲੇ ਸਾਰਾ ਕੁਛ ਹੀ ਆਜੂ ਪੁੱਤ ਤੜਕੇ ਨੂੰ।
ਸ਼ੁਕਰ ਆ ਬਾਪੂ ਪਰਮਾਤਮਾ ਦਾ।
ਹਾਂ ਕਹਿਤਾ ਪੱਪੂ ਬਾਣੀਏ ਨੇ, ਕਹਿੰਦਾ ਤੁਹਾਡੇ ਘਰੇ ਸਮਾਨ ਪਹੁੰਚ ਜੂਗਾ।
ਪ੍ਰੀਤ ਵੀਰੇ, ਮੰਗੇ ਵੀਰੇ ਨੂੰ ਵੀ ਫੋਨ ਕਰ ਦੋ।
ਹਾਂ।
ਉਹ ਤਾਂ ਭੈਣੇ ਕੋਈ ਕੰਮ ਗਿਆ ਹੋਇਆ ਸੀ, ਮੈਂ ਬਾਅਦ ਚ ਦੱਸ ਦੂੰਗਾ ਉਹਨੂੰ।
ਪਰ ਵੀਰੇ, ਮੈਂ ਤਾਂ ਗੱਲ ਕਰਨੀ ਸੀ।
ਕੋਈ ਨਹੀਂ।
ਚੱਲ ਕੋਈ ਨਾ, ਦੱਸ ਦਾਂਗੇ ਮੰਗੇ ਬਾਈ ਨੂੰ ਵੀ।
ਹਾਂ।
ਫੋਨ ਆਈ ਜਾਂਦਾਗਾ।
ਦੇਖੋ ਕਿਹਦਾ ਹੈ, ਤੇ ਹੁਣ ਫਿਕਰ ਨਾ ਕਰੋ ਭਾਈ ਅਮਨ, ਕੰਮ ਹੋ ਗਿਆ ਆਪਣਾ।
ਬਸ ਬਾਪੂ, ਹੁਣ ਕਾਹਦਾ ਫਿਕਰ ਹੈ ਜਦੋਂ ਆਪਣਾ ਕੰਮ ਹੀ ਹੋ ਗਿਆ ਹੁਣ।
ਹਾਂ ਹਾਂ, ਕੱਲ ਨੂੰ ਸਮਾਨ ਆਜੂ, ਸਾਰਾ ਸਮਾਨ ਆਜੂਗਾ।
ਠੀਕ ਹੈ ਬਾਪੂ, ਮੈਂ ਚਾਹ ਬਣਾਉਣੀ ਆ ਹੁਣ ਤੁਹਾਡੇ ਵਾਸਤੇ।
ਠੀਕ ਹੈ ਪੁੱਤ, ਹੁਣ ਚਾਹ ਬਣਾ ਮੇਰੀ ਧੀ।
ਹੈਲੋ।
ਹਾਂਜੀ ਦੋਸਤੋ, ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦਿਓ ਤੇ ਵਧੀਆ ਤੋਂ ਵਧੀਆ ਕਮੈਂਟ ਕਰੋ। ਜੇ ਕਿਸੇ 'ਚ ਕੋਈ ਵੀ ਕਮੀ ਹੈ ਤਾਂ ਉਹ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤਾਂ ਕਿ ਅਸੀਂ ਅੱਗੇ ਤੋਂ ਇੰਪਰੂਵ ਕਰ ਸਕੀਏ। ਸੋ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਧੰਨਵਾਦ ਜੀ।